ਲਓ ਜੀ, ਸਤਿਗੁਰੂ ਮਾਰਬਲ ਤੋਂ ਗੱਡੀ ਲੋਡ ਹੋਏਗੀ ਗੋਦਾਮ ਤੋਂ ਮਜੀਠਾ ਰੋਡ ਤੋਂ।
ਉਹ ਅਸੀਂ ਉੱਥੇ ਬਹਿ ਕੇ
ਦੋ ਬਾਈ ਚਾਰ ਕਾਰਵਿੰਗ ਟਾਇਲ ਬਰਾਊਨ। ਇਸ ਵਕਤ ਮੈਂ ਆ, ਬਿਹਾਰੀ ਆ ਤੇ ਸਾਡਾ ਉਸਤਾਦ ਵਾ, ਜਿਹਦੇ ਕੋਲੋਂ ਹੱਥ ਕਲਾ ਮਾੜੀ ਜਿਹਾ ਸਿੱਖੀਦਾ ਵਾ। ਤਿੰਨੇ ਜਾਣੇ ਜਾਣ ਡੇ ਆ ਤੇ ਫਤਿਹਗੜ੍ਹ ਚੂੜੀਆਂ ਜਾਣਾ ਪੈਣਾ ਸਾਨੂੰ ਮਾਲ ਲੋਡ ਕਰਕੇ। ਇਸ ਵਕਤ ਅਸੀਂ ਫਤਿਹਗੜ੍ਹ ਚੂੜੀਆਂ ਬਾਈਪਾਸ ਤੇ। ਮੌਸਮ ਬਹੁਤ ਵਧੀਆ ਹੈਗਾ। ਆਪਣੇ ਫਤਿਹਗੜ੍ਹ ਚੂੜੀਆਂ ਦੀ ਮਸ਼ਹੂਰ ਮੈਟਰੋ, ਜਿੱਥੋਂ ਕਿ ਆਪਣਾ ਸੌਦਾ ਪੱਤਾ ਮਿਲਦਾ। ਇਹ ਆ ਗਈ ਆਪਣੀ ਖੰਨਾ ਮਿੱਲ। ਖੰਨਾ ਮਿੱਲ ਦੇ ਨਾਲ ਹੀ ਡੀ ਮਾਰਟ ਆ, ਜਿਹਨੂੰ ਇੱਕ ਸਾਲ ਹੋ ਗਿਆ ਵਾ ਤਿਆਰ ਹੋਈ ਨੂੰ, ਤੇ ਰੌਣਕ ਪੂਰੀ ਹੈਗੀ ਆ। ਹੋਰ ਬਿਹਾਰੀ ਫਿਰ क्या ਹਾਲ ਚਾਲ ਹੈ? ਠੀਕ ਹੈ। ਕੰਮ ਕਾਰ ਅੱਜ ਥੋੜਾ ਮੰਦਾ ਹੈ। ਮੇਰਾ ਵੀ ਸਵੇਰ ਦਾ ਇੱਕ ਹੀ ਫੇਰਾ ਲੱਗਾ। ਤੁਹਾਡਾ ਵੀ ਉਸਤਾਦ ਜੀ ਪੱਥਰ ਦਾ ਕੰਮ ਰਿਹਾ।
ਹੂੰ। ਨਹੀਂ, ਇੱਕ ਬੱਤੀ ਜੋੜੀ ਲਾਇਆ ਮੈਂ।
ਹੈਂ?
ਬੱਤੀ ਜੋੜ ਦਾ।
ਆ ਉਹੋ ਹੀ ਨਾ, ਇੱਕੋ ਹੀ ਡੱਬੇ ਲੱਗਾ ਦਾ ਫੇਰਾ, ਬਾਕੀ ਦੇ ਪੱਥਰ ਦੋ ਲੱਗੇ ਫੇਰੇ।
ਦੋ ਪੱਥਰ ਲੱਗੇ।
ਤੇ ਹੁਣ ਅਸੀਂ ਆ ਗਏ ਹਾਂ ਮਜੀਠਾ ਰੋਡ ਬਾਈਪਾਸ ਤੇ। ਸਰਦਾਰ ਨੂੰ ਕਰਤਾ ਫੋਨ ਭਾਜੀ?
ਕਰਦਾ ਕਰਦਾ।
ਲੋ, ਇਹ ਆ ਗਿਆ ਆਪਣਾ ਮਜੀਠਾ ਰੋਡ ਬਾਈਪਾਸ। ਹੁਣ ਨਾਲ ਹੀ ਇਹਦੇ ਥੋੜਾ ਜਿਹਾ ਅੱਗੇ ਜਾ ਕੇ ਤਾਂ ਆਪਣਾ ਗੋਦਾਮ ਹੈਗਾ, ਉੱਥੋਂ ਲੋਡ ਕਰਾਂਗੇ ਜਾ ਕੇ।
ਹੱਥ ਠਾਂਹ ਕਰ ਜਾ ਈ।
ਅੱਛਾ। ਲਓ ਜੀ, ਆਪਾਂ ਹੁਣ ਗੱਡੀ ਕਰ ਲਈ ਆ ਗੋਦਾਮ ਵੱਲ ਨੂੰ। ਰਾਜ, ਸਤਿ ਸ਼੍ਰੀ ਅਕਾਲ ਜੀ। ਤੇ ਲਓ ਜੀ, ਅਸੀਂ ਗੋਦਾਮ ਚ ਆ ਗਏ ਆਂ ਤੇ ਹੁਣ ਪੰਜਾਹ ਬਾਕਸ ਜਿਹੜੇ ਹੈਗੇ ਲੋਡਿੰਗ ਕਰਦੇ ਆਂ ਤੇ ਦੇਖਦੇ ਆਂ। ਲੋਡ ਕਰਕੇ ਫਿਰ ਦੇਖਦੇ ਆਪਾਂ। ਗੱਡੀ ਆਪਣੀ ਲੱਗ ਗਈ ਆ।
ਇਹਨੂੰ ਕਬਜ਼ਾ ਲਵਾ ਮੋਟੇ ਵਾਲਾ ਜਿਹੜਾ ਹੁੰਦਾ ਗੇਟ ਵਾਲਾ।
ਕਿਹੜੇ ਆ? ਇਹੋ ਹੀ ਆ ਨਾ, ਦੋਵੇਂ ਇੱਕੋ ਆ? ਨਹੀਂ ਨਹੀਂ, ਕੱਲਾ ਇਹੋ ਹੀ ਆ। ਠੀਕ ਹੈ ਉਸਤਾਦ ਜੀ, ਫਿਰ ਮਿਲਦੇ ਆ ਸਾਰਿਆਂ ਨੂੰ।